ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋ ਗਏ ਫਿਰ ਤਿਆਰ ਉੱਠ ਕੇ ਤੇ ਆਹ ਗੁਰਦੁਆਰਾ ਸਾਹਿਬ ਦੇ ਕੱਪੜੇ ਧੋਤੇ ਹੋਏ ਸੀਗੇ ਕੱਲ੍ਹ, ਅੱਧੇ ਕੁ ਮਸ਼ੀਨ 'ਚ ਗੇੜਾ ਦਵਾ ਕੇ ਜਿਹੜੇ ਵੱਡੇ ਕੱਪੜੇ ਸੀ ਉਹ ਪਾ ਦੇ ਬੈਗਾਂ ਦੇ ਵਿੱਚ ਪੂਰੇ ਤਿਆਰ ਮਾਰ ਮੂਰ ਜੇ ਹੁਣ ਬੰਨ੍ਹ ਲੈਣੇ ਆਪਾਂ ਮੱਥੇ 'ਤੇ। ਚੱਲਦੇ ਹਾਂ ਫਿਰ ਅਗਲੇ ਸਫ਼ਰ ਦੇ ਉੱਤੇ, ਹੁਣ ਦੇਖਦੇ ਹਾਂ ਕੀ ਬਣਦਾ ਸਫ਼ਰ ਦਾ। ਆ ਜਾਓ ਫਿਰ, ਸਾਈਕਲ ਤਿਆਰ ਖੜਾ, ਚਾਹ ਪਾਣੀ ਛਕਾਈਏ ਫੇਰ ਚੱਲਦੇ ਹਾਂ। ਚੱਲੀਏ ਫਿਰ ਅਗਲੇ ਸਫ਼ਰ ਦੇ ਉੱਤੇ। ਧੰਨਵਾਦ ਜੀ ਬਹੁਤ ਬਹੁਤ ਰਾਤ ਦਾ ਆਸਰਾ ਕਰਨ ਦੇ ਲਈ, ਕੱਪੜੇ ਧੋਣ ਦੇ ਲਈ। ਚੰਗਾ ਜਾਮ ਆ ਰੋਡ ਦੇ ਉੱਤੇ, ਕਰਦੇ ਹਾਂ ਰੋਡ ਕ੍ਰੋਸ ਤੇ ਫਿਰ ਦੇਖਦੇ ਹਾਂ ਗਾਂਹ ਦਾ ਸੀਨ ਕੀ ਬਣਦਾ। ਚਾਹ ਪਾਣੀ ਛਕ ਲਿਆ, ਪ੍ਰਸ਼ਾਦੇ ਰੱਖ ਲਏ ਨਾਲ, ਛਕਾਂਗੇ ਗਾਂਹ ਚੱਲ ਕੇ ਕਿਤੇ। ਚੱਲ ਵੀ ਸ਼ੇਰਾ। ਲਓ ਵੀ ਮਿੱਤਰੋ, ਇੰਸਟਾਗ੍ਰਾਮ ਵਾਲੇ ਦੇ ਵੱਲੋਂ ਮੈਸੇਜ ਆਇਆ ਹੁਣੇ, ਕਹਿੰਦੇ ਵੀ ਭਾਈ 20,000 ਫੋਲੋਅਰਾਂ ਦੀ ਤੈਨੂੰ ਬਹੁਤ ਬਹੁਤ ਮੁਬਾਰਕਾਂ। ਤੁਹਾਨੂੰ ਵੀ ਵਧਾਈਆਂ ਜੀ 20,000 ਫੋਲੋਅਰਾਂ ਦੀਆਂ ਤੁਹਾਨੂੰ ਸਾਰਿਆਂ ਨੂੰ। ਇੰਨੇ ਜੋਗੇ ਹੈ ਨਹੀਂ ਤੁਸੀਂ ਕਰਤਾ। ਸਫ਼ਰ ਰਹਿ ਗਿਆ ਤਾਂ 1650 ਕਿਲੋਮੀਟਰ ਦਾ ਕੰਨਿਆ ਕੁਮਾਰੀ ਦਾ, ਤੇ ਬਾਬਾ ਸੁੱਖ ਰੱਖੇ ਵਧੀਆ ਫਤਿਹ ਕਰਦੀ ਨਵੇਂ ਸਾਲ ਤੱਕ। ਮਹਾਰਾਸ਼ਟਰ ਦਾ ਸਫ਼ਰ ਆਪਣਾ ਹੈਗਾ ਵੀ ਕੋਈ 4 ਤੋਂ 5 ਦਿਨਾਂ ਦਾ, ਉਸ ਤੋਂ ਬਾਅਦ ਤੇਲੰਗਾਨਾ 'ਚ ਐਂਟਰ ਹੋ ਜਾਂਗੇ ਤੇ ਉਸ ਤੋਂ ਬਾਅਦ ਆਪਣੀ ਲਾਸਟ ਸਟੇਟ ਤਾਮਿਲਨਾਡੂ ਹੋ ਜਾਊਗੀ। ਤਿੰਨ ਸਟੇਟਾਂ ਦਾ ਸਫ਼ਰ ਬਚਿਆ ਆਪਣਾ। ਆਂਧਰਾ ਪ੍ਰਦੇਸ਼ ਨਹੀਂ ਆਉਂਦੀ ਮੇਰੇ ਹਿਸਾਬ ਨਾਲ ਸ਼ਾਇਦ ਇਹਦੇ 'ਚ, ਬਾਕੀ ਕਹਿ ਨਹੀਂ ਸਕਦੇ, ਮੈਂ ਕਲੀਅਰ ਨਹੀਂ ਹੈਗਾ ਆਂਧਰਾ ਪ੍ਰਦੇਸ਼ ਨੂੰ ਲੈ ਕੇ। ਜੇ ਹੋਇਆ ਵੀ ਤਾਂ ਥੋੜ੍ਹਾ ਬਹੁਤਾ ਘੇਰਾ ਹੋਣਾ, ਜਿਵੇਂ ਜੰਮੂ ਤੋਂ ਬਾਅਦ ਹਿਮਾਚਲ ਦਾ ਲੱਗਦਾ ਸ਼ਾਇਦ ਉਵੇਂ ਮਾੜਾ ਮੋਟਾ ਜਿਹਾ ਹੋਇਆ ਤਾਂ ਕਿਤੇ। ਬਾਕੀ ਤੁਹਾਨੂੰ ਦੱਸਦੇ ਰਵਾਂਗੇ।
ਨੈਸ਼ਨਲ ਹਾਈਵੇ ਆ, ਸਾਰਾ ਟਰੱਕਾਂ ਦਾ ਏਰੀਆ ਤੇ ਰੌਲਾ ਤੁਹਾਨੂੰ ਪਤਾ ਟਰੱਕਾਂ ਦਾ ਆਉਣਾ ਹੀ ਆਉਣਾ ਬਾਈ। ਚੱਲਦੇ ਹਾਂ ਨਵੇਂ ਸਫ਼ਰ ਦੇ ਉੱਤੇ, ਦੇਖਦੇ ਹਾਂ ਕੀ ਮਾਹੌਲ। ਚਾਹ ਚੂਹ ਪੀਂਦੇ ਆ, ਰੋਟੀਆਂ ਆਪਾਂ ਲੈ ਸੀ ਗੁਰੂ ਘਰੋਂ, ਛਕਦੇ ਆ ਫਿਰ ਚੱਲ ਕੇ ਚਾਹ ਦੇ ਨਾਲ। ਫਿਲਹਾਲ ਸੋਹਣਾ ਸੀਨ ਆ, ਸੋਹਣਾ ਨਜ਼ਾਰਾ। ਇਦਾਂ ਦੇ ਰੋਡ ਹੋਣ ਸਾਰੇ ਪਾਸੇ, ਫਿਰ ਤਾਂ ਕਿਆ ਬਾਤਾਂ ਹੀ ਹੋਏ ਯਾਰ। ਟੋਲ ਪਲਾਜ਼ਾ ਮਗਰ ਉਹ, ਤਾਂ ਕਰਕੇ ਸਾਰੇ ਇੱਥੇ ਟਰੱਕ ਖੜੇ ਆ ਤੇ ਚੈੱਕ ਪੋਸਟਾਂ ਇੱਧਰ ਜ਼ਿਆਦਾ ਬਣੀਆਂ ਹੋਈਆਂ ਥੋੜ੍ਹੀਆਂ ਜਿਹੀਆਂ। ਪਤਾ ਨਹੀਂ ਕਾਹਦੇ ਏਡੇ ਪਾਗਲ ਲੋਕ ਆ ਯਾਰ। ਚੜ੍ਹਾਈਆਂ ਉਤਰਾਈਆਂ ਦਾ ਸਿਲਸਿਲਾ ਜਾਰੀ ਆ ਮਹਾਰਾਸ਼ਟਰ ਦੇ ਵਿੱਚ ਤੇ ਆਸ ਆ ਵੀ ਸੋਹਣਾ ਫਤਿਹ ਕਰਾਂਗੇ ਸਫ਼ਰ ਅੱਜ ਵੀ। ਟਾਈਮ ਨਾਲ ਤੁਰ ਪਏ ਸੀਗੇ। ਖਿੱਚ ਤਾਂ ਹੈਗੀ ਆ ਵੀ 100 ਦੇ ਲਾਗੇ ਤੱਕ ਹੋ ਜਾਈਏ, ਬਾਕੀ ਆ ਸ਼ੇਰ ਜਾਣਦਾ ਜਾਂ ਲੱਤਾਂ ਜਾਣਦੀਆਂ ਜਾਂ ਫਿਰ ਸੜਕਾਂ ਜਾਣਦੀਆਂ ਨੇ ਸਫ਼ਰ ਦਾ। 11 ਵਜੇ ਚਾਹ ਪੀਂਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ ਵੀ।
ਲੰਮਾ ਸਫ਼ਰ ਹੀ ਹੋ ਗਿਆ, ਕੋਈ ਢਾਬਾ ਟੱਕਰਿਆ ਨਹੀਂ ਚੰਗਾ ਜਿਹਾ ਮੈਨੂੰ, ਤੇ ਢਾਬੇ ਦੀ ਵੇਟ ਕਰਦੇ ਕਰਦੇ ਫਿਰ ਸਟਾਰਬਕ, ਹਲਦੀਰਾਮ ਹੁਣ ਤਾਂ ਟੱਕਰ ਗਏ, ਪਰ ਇਹ ਹਲੇ ਆਪਣੇ ਹੱਥ ਵੱਸ ਜੀ ਨਹੀਂ ਪੈਂਦੇ। ਸੋ ਆਪਾਂ ਲੱਭਾਂਗੇ ਢਾਬਾ ਆਪਣੇ ਵਾਲਾ, ਦੇਖਦੇ ਹਾਂ ਗਾਂਹ ਹੈਗਾ ਫਿਰ ਸਾਡਾ ਗਾਂਹ ਢਾਬੇ ਹੈਗੇ ਆ। ਸਤਿ ਸ੍ਰੀ ਅਕਾਲ ਜੀ, ਤੁਹਾਡੇ ਨਾਲ ਕਰਾਂਗੇ ਅਗਲੇ ਸਫ਼ਰ ਤੇ ਗੇੜੇ, ਹਲੇ ਨਹੀਂ। ਸਮਾਂ ਤਕਰੀਬਨ ਹੋ ਗਿਆ ਜੀ 12 ਕੁ ਵਜੇ ਦਾ, ਤੇ ਹੁਣ ਸਮੋਸੇ ਜਿਹੇ ਆਰਡਰ ਕੀਤੇ, ਦੇਖਦੇ ਕਿਵੇਂ ਦੇ ਆ। ਨਵੀਂ ਜਿਹੀ ਵੈਰਾਈਟੀ ਆ ਥੋੜ੍ਹੀ ਜਿਹੀ ਇੱਧਰਲੇ ਪਾਸੇ ਵਾਲੀ। ਖਾ ਕੇ ਤੁਹਾਨੂੰ ਦੱਸਦੇ ਆ ਵੀ ਕੀ ਮਾਹੌਲ ਹੈ ਇਹਨਾਂ ਦਾ। ਸਮੋਸਿਆਂ ਦੇ ਵਿੱਚ ਨਾ ਇਹ ਭੁਜੀਆ ਭਾਜੀਆ ਜਿਹਾ ਪਾਈ ਫਿਰਦੇ ਸੀਗੇ ਤੇ ਇੱਕ ਵੈਰਾਈਟੀ ਹੋਰ ਸੀਗੀ। ਤੇ ਠੀਕ ਸੀ ਕੰਮ, ਕਿਉਂਕਿ ਹੁਣ ਨਵੇਂ ਨਵੇਂ ਸਟੇਟ ਤੇ ਜਾਵਾਂਗੇ ਤਾਂ ਨਵਾਂ ਨਵਾਂ ਭੋਜਨ ਹੀ ਆਪਾਂ ਨੂੰ ਮਿਲੂਗਾ ਇੱਥੇ ਖਾਣ ਨੂੰ। ਸੋ ਇਹ ਡਿਮਾਂਡ ਨਹੀਂ ਆਪਾਂ ਕਰ ਸਕਦੇ ਵੀ ਰੋਟੀ ਖਾਣੀ ਆ। ਇਹ ਚੀਜ਼ ਮੈਂ ਪਹਿਲਾਂ ਵੀ ਨਹੀਂ ਰੱਖਦਾ ਹੁੰਦਾ ਕਿਤੇ ਮਨ ਦੇ ਵਿੱਚ ਵੀ ਜੇ ਨਵੀਂ ਸਟੇਟ 'ਚ ਵੜਾਂਗੇ ਤਾਂ ਉੱਥੋਂ ਦਾ ਖਾਣਾ ਹੀ ਖਾਵਾਂਗੇ। ਸੋ ਫਾਇਦਾ ਵੀ ਆਪਣਾ ਫੇਰ ਹੀ ਮੇਰੇ ਹਿਸਾਬ ਨਾਲ ਉੱਥੇ ਆਇਆ ਰਿਹਾ ਇੰਨੀ ਵਾਰ। ਪਰ ਜਿਹੜੀ ਚਾਹ ਵਾ ਇਹ ਨੈਸੈਸਰੀ ਆ, ਚਾਹ ਅਸੀਂ ਹਰੇਕ ਸਟੇਟ ਤੇ ਪੀਵਾਂਗੇ। ਚਾਹ ਪੱਤੀ ਪਈ ਆ, ਸਟੋਰ ਲੱਭਦੇ ਆ ਹੁਣ ਬੈਠ ਕੇ, ਤੇ ਸੁੱਕੇ ਦੁੱਧ ਦੇ ਦੋ ਪੈਕਟ ਚੱਕ ਕੇ ਚਾਹ ਵਾਲੇ ਪਾਸੇ ਨਹੀਂ ਘਾਟ ਆਉਣ ਦਿੰਦੇ ਆਪਾਂ, ਬਾਕੀ ਗੱਲਾਂ ਬਾਅਦ ਦੀਆਂ ਦੇਖਾਂਗੇ। ਤੇ 30 ਕੁ ਕਿਲੋਮੀਟਰ ਦਾ ਸਫ਼ਰ ਕੱਢਿਆ ਵਾ ਅੱਜ, ਸੌਰੀ ਵੱਧ ਕੱਢਿਆ ਵਾ, 40-45 ਕੱਢਿਆ ਵਾ ਯਾਰ। ਇੱਥੋਂ ਹੁਣ ਆਪਾਂ ਇਸ ਸਮੇਂ ਬੈਠੇ ਆ ਜਾਂਗ ਦੇ ਵਿੱਚ, ਤੇ ਜਾਂਗ ਗੁਰਦੁਆਰਾ ਸਾਹਿਬ ਤੋਂ ਸੀਗਾ 45 ਕਿਲੋਮੀਟਰ, 45 ਕਿਲੋਮੀਟਰ ਕੱਢਿਆ ਆ। ਤੇ ਹੁਣ ਸਮਾਂ 12:30 1 ਵਜੇ ਦੇ ਨੇੜੇ ਤੇੜੇ ਹੋਣ ਵਾਲਾ ਹੋਣਾ। ਖਿੱਚ ਆਪਦੀ ਸ਼ਾਮ ਦੇ 6 ਵਜੇ ਤੱਕ ਸਾਈਕਲ ਖਿੱਚੀਏ ਤੇ ਉਹੀ ਕੋਈ 90-90 ਦਾ ਟਾਰਗੇਟ ਆ ਦੇਖੀਏ ਆਪਣੇ ਨੇੜੇ ਤੇੜੇ, ਕਿਉਂਕਿ ਚੜ੍ਹਾਈਆਂ ਵਾ ਇੱਧਰ, ਚੜ੍ਹਾਈਆਂ ਉਤਰਾਈਆਂ ਚੜ੍ਹਾਈਆਂ ਉਤਰਾਈਆਂ ਚੜ੍ਹੀ ਜਾਂਦੇ ਆ ਸਵੇਰ ਦੀਆਂ, ਤਾਂ ਕਰਕੇ ਬਾਹਲਾ ਕੁਛ ਲੰਮਾ ਹੈ ਵੀ ਨਹੀਂ ਦਿਖਾਉਣ ਨੂੰ ਇਸ ਰੋਡ ਦੇ ਉੱਤੇ। ਉਹੀ ਪੈਟਰੋਲ ਪੰਪ, ਢਾਬੇ, ਟਰੱਕ, ਸਿਰਫ ਇਹੀ ਚੀਜ਼ਾਂ ਨੇ, ਉਹੀ ਫਸਲਾਂ ਨੇ। ਜਦੋਂ ਨਾ ਬੰਦਾ ਕੋਈ ਨਵੀਂ ਚੀਜ਼, ਕੋਈ ਨਵੀਂ ਨਵੀਂ ਚੀਜ਼ ਬੰਦੇ ਨੂੰ ਆਉਂਦੀ ਹੈ ਰੋਡ ਦੇ ਉੱਤੇ, ਬੰਦਾ ਕਹਿੰਦਾ ਯਾਰ ਹਾਂ ਚੱਲ ਇਹ ਚੀਜ਼ ਦਿਖਾਉਂਦੇ ਆ ਤੇ ਫਿਰ ਦੱਸਦੇ ਆ। ਉਹੀ ਚੀਜ਼ਾਂ ਪੁਰਾਣੀਆਂ ਉਹਨਾਂ ਪਰ ਦੱਸਦੇ ਵੀ ਚੰਗੇ ਜਿਹੇ ਲੱਗਦੇ ਨਾ ਵਾਰੀ ਵਾਰੀ। ਸੋ 8-10 ਮਿੰਟ ਦੀ ਵੀਡੀਓ 15 ਦੀ ਵੀ ਬਹੁਤ ਆ ਮੇਰੇ ਹਿਸਾਬ ਨਾਲ, ਜੇ ਵਧੀਆ ਬਣੀ ਜਾਵੇ ਤਾਂ ਇੱਧਰਲੇ ਏਰੀਏ ਦੇ ਹਿਸਾਬ ਨਾਲ। ਚਲੋ ਹੌਲੀ ਹੌਲੀ ਵੜਦੇ ਆ, ਜਿਵੇਂ ਸੋਹਣੀਆਂ ਸੋਹਣੀਆਂ ਸੀਨਰੀਆਂ ਬਣਦੀਆਂ ਨੇ ਖੁੱਲੀਆਂ ਇੱਥੇ ਮਾੜੀਆਂ ਮੋਟੀਆਂ। ਸੋ ਸਾਊਂਡ ਚੱਕ ਕੇ ਲਾ ਰਹੇ ਆ, ਵਧੀਆ ਇੰਪ੍ਰੈਸ਼ਨ ਦੇ ਰਹੇ ਆ ਵੀਡੀਓ ਨੂੰ, ਪਰ ਚਾਹ ਤਾਂ ਫਿਰ ਜ਼ਰੂਰੀ ਆ ਹੁਣ। ਮਿਲਦੇ ਆ ਤੁਹਾਨੂੰ ਮਾੜੀ ਮੋਟੀ ਵਾਟ ਕੱਢ ਕੇ ਚਾਹ ਚੂਹ ਪੀ ਕੇ ਹੁਣ ਚੱਲਦੇ ਆ ਅਗਲੇ ਸਫ਼ਰ ਦੇ ਉੱਤੇ ਬਾਈ। ਥੋੜੀ ਚਾਹ ਤੇ ਨਾਲ ਦੋ ਸਮੋਸੇ ਖਾ ਤਾਂ ਲਏ, ਹੁਣ ਸੁਸਤੀ ਜੀ ਪੈਣ ਲੱਗ ਗਈ ਹੈ, ਕੰਮ ਗਲਤ ਹੋ ਗਿਆ। ਪਰ ਖੈਰ ਕੋਈ ਚੱਕਰ ਨਹੀਂ। ਸਾਹਮਣੇ ਜਿਹੜਾ ਬੋਰਡ ਲੱਗੇ ਦੱਸ ਰਿਹਾ ਵੀ ਕੋਈ ਸਮੁੰਦਰ ਪਾਰ ਆ, ਉਹ 6 ਕਿਲੋਮੀਟਰ ਇੱਧਰ ਲੈ ਅੰਦਰ ਲੈਫਟ ਤੇ, ਸਾਹਮਣੇ ਚੰਦਰਪੁਰ ਤੇ ਰਾਈਟ ਹੈਂਡ ਤੇ ਹੈਦਰਾਬਾਦ। ਤੇ ਪਿਛਲੇ 30 ਕਿਲੋਮੀਟਰ ਤੋਂ ਬਈ 422 ਸ਼ੋ ਕਰੀ ਜਾਂਦਾ, ਪਤਾ ਨਹੀਂ ਕੀ ਚੱਕਰ ਕੀ ਆ। ਆਪਾਂ ਨਾ ਇਸ ਸਮੇਂ ਮਹਾਰਾਸ਼ਟਰ ਦੇ ਵਿੱਚ ਆ ਤੇ ਮਹਾਰਾਸ਼ਟਰ ਦੇ ਵਿੱਚ ਨਾ ਬਈ ਬੋਲੀ ਦਾ ਬੜਾ ਫਰਕ ਪੈ ਗਿਆ, ਬੋਲਣ ਦੇ ਵਿੱਚ ਵੀ ਤੇ ਲਿਖਣ ਦੇ ਵਿੱਚ ਵੀ। ਇਹ ਆਪਦੇ ਲਈ ਭਾਸ਼ਾ ਲਿਖੀ ਫਿਰਦੇ ਬੋਰਡਾਂ ਜਿਹਾਂ ਤੇ, ਤੁਹਾਨੂੰ ਮੈਂ ਦਿਖਾਉਣਾ ਕਿਤੇ ਰੁਕਿਆ ਨਾ ਮੈਂ ਉਹ, ਜਾਂ ਤਾਂ ਟਰਾਂਸਲੇਟ ਕਰਨੀ ਪੈਂਦੀ ਆ ਤੇ ਜਾਂ ਫਿਰ ਇਹਨਾਂ ਨੂੰ ਪੁੱਛਣਾ ਪੈਂਦਾ ਹਿੰਦੀ ਅੰਗਰੇਜ਼ੀ ਦੇ ਵਿੱਚ ਮਾੜਾ ਜਿਹਾ। ਥੋੜਾ ਟੱਚ ਦਿਖ ਰਿਹਾ ਇੱਥੇ ਆ ਕੇ, ਬਾਕੀ ਦੇਖਦੇ ਕੀ ਬਣਦਾ। ਤੇ ਗਾਂਹ ਚੌਂਕ ਆ ਗਿਆ ਜਿੱਥੋਂ ਮੈਂ ਮੁੜਨਾ ਹੁਣ, ਤੁਹਾਨੂੰ ਮੈਂ ਦਿਖਾਉਣਾ, ਆਜੋ ਮਾੜਾ ਜਿਹਾ। ਆ ਗਏ ਜੀ ਆਪਾਂ ਆਪਦੇ ਵਾਲੇ ਰਾਹ ਦੇ ਉੱਤੇ ਹੈਦਰਾਬਾਦ ਤੇ, ਤੇ ਆਪਦੇ ਵਾਲੇ ਪੁਰਾਣੇ ਕੰਮਾਂ ਤੇ ਮੂਹਰਲੇ ਕੈਮਰੇ ਤੇ ਆ ਗਏ ਆ ਆਪਾਂ। ਅੱਜ ਫੇਰ ਵਾਪਸੀ ਕਰ ਲਈ ਆ। ਇਹ ਐ ਨਹੀਂ ਲੰਘਣ ਦਿੰਦੇ ਹੁੰਦੇ ਬਈ, ਲੰਘ ਲੈਂਦੇ ਵੱਡੇ ਬਾਈ, ਤੁਸੀਂ ਲੈ ਜਾਓ ਮਹਾਰਾਜ ਪਹਿਲਾਂ। ਸੋ ਤਾਂ ਕਰਕੇ ਮੈਂ ਕੈਮਰਾ ਘੱਟ ਖੋਲਦਾ, ਮੂੰਹੋਂ ਕੋਈ ਨਾ ਕੋਈ ਉਹ ਤਾਂ ਨਿਕਲ ਜਾਂਦਾ ਹੁੰਦਾ ਮੇਰੇ ਜਦੋਂ ਮੈਂ ਇਹੋ ਜਿਹੇ ਰੋਡਾਂ ਤੇ ਚੜ੍ਹਦਾ। ਇਹ ਲਿਹਾਜ਼ ਨਹੀਂ ਕਰਦੇ ਮਾੜਾ ਮੋਟਾ ਹਾਰਨ ਮਾਰ ਲੱਗੇ, ਤਾਂ ਕਰਕੇ। Sunshine is too hot, so we have to cover up my face with the mask. Otherwise, Nigerian ਬਣ ਜਾਣਾ ਆਪਾਂ 15-20 ਦਿਨਾਂ ਦੇ ਵਿੱਚ, ਕਾਲੇ ਹੋ ਜਾਵਾਂਗੇ। ਵੈਸੇ ਤਾਂ ਪਰਨਾ ਲੈ ਲਈਦਾ ਹੁਣ, ਮਾਸਕ ਦੇ ਵਿੱਚ ਨਾ ਸਾਹ ਘੁੱਟਣ ਲੱਗ ਜਾਂਦਾ ਕਦੇ ਕਦੇ, ਤਾਂ ਕਰਕੇ ਫਿਰ ਇੱਕ ਊਂ ਗਰਮੀ ਆ, ਐ ਹੁੰਦਾ ਵੀ ਕਾਹਨੂੰ ਸਾਹ ਔਖੇ ਕਰਨੇ, ਤਾਂ ਦਵਾਈ ਵੀ ਨਹੀਂ ਦਵਾਉਣੀ ਕਿਸੇ ਨੇ ਮੁੜ। ਇੱਕ ਤਾਂ ਵੈਸੇ ਗਰਮੀ ਜੀ ਆ, ਤੋਂ ਐ ਹੁੰਦਾ ਮੁੜ ਕੇ ਕਿਸੇ ਨੇ ਦਵਾਈ ਵੀ ਨਹੀਂ ਦਵਾਉਣੀ ਆਪਾਂ ਨੂੰ ਤਾਂ ਭਾਈ ਇੱਥੇ। ਜੇ ਕਿਤੇ ਡਿੱਗ ਪਏ ਚੱਕਰ ਖਾ ਕੇ ਗਰਮੀ ਨਾਲ ਇੱਥੇ ਹੀ ਪਏ ਰਹਿ ਜਾਵਾਂਗੇ, ਤਾਂ ਕਰਕੇ ਮਾਸਕ ਹੀ ਅਲੱਗ ਹੀ ਰੱਖੀਦਾ ਹੁਣ, ਪਰਨਾ ਲੈ ਲਈਦਾ ਉੱਤੇ। ਇਹ ਧੋ ਲਈਦਾ ਨਿੱਤ ਜਾ ਕੇ ਪੰਪ ਤੇ ਸ਼ਾਮ ਨੂੰ। ਜਮਾਂ ਨਾਲ ਦੀ ਸੜਕ ਲੰਘਦੀਆਂ ਬਾਈ ਗੱਡੀਆਂ ਬੱਸਾਂ ਹੀ ਤਾਂ ਯਾਰ, ਧੰਨ ਧੰਨ ਮੈਂ ਕਹਿੰਦਾ। ਸਹੀ ਮਹਾਰਾਸ਼ਟਰ ਦੇ ਹੁਣ ਵੜੇ ਆ ਇੱਥੇ, ਕਿਉਂਕਿ ਬੋਰਡਾਂ ਦੇ ਸਾਈਨ ਚੇਂਜ ਹੋ ਗਏ ਆ ਭਾਸ਼ਾ ਦੇ, ਇਹ ਆਪਦੀ ਭਾਸ਼ਾ ਵਾਲੇ ਲਾਉਣ ਲੱਗ ਗਏ ਹੁਣ। ਸੋ ਜ਼ਿਆਦਾ ਟਰਾਂਸਲੇਟਰ ਜਿਹਾ ਖੋਲ੍ਹਣਾ ਪੈਂਦਾ ਮਾੜਾ ਮੋਟਾ ਜਿਹਾ, ਜਾਂ ਫਿਰ ਮਾੜਾ ਜਿਹਾ ਅੰਗਰੇਜ਼ੀ ਵੀ ਤੁਹਾਨੂੰ ਪਤਾ ਦਿਸਦਾ ਲਾਉਣੀ ਪੈ ਜਾਂਦੀ ਅੱਜ ਕੱਲ੍ਹ। ਦੇਖਦੇ ਆ ਬਾਕੀ ਕੀ ਕਹਿੰਦਾ ਮਹਾਰਾਸ਼ਟਰ ਦਾ ਮਾਹੌਲ, ਪਰ ਧੁੱਪ ਆ, ਗਰਮੀ ਆ। ਅੱਜ ਗੂਗਲ ਪੇ ਵੀ ਚਲਾਉਣਾ ਆਪਾਂ ਯਾਰ, ATM ਨੂੰ ਪਤਾ ਨਹੀਂ ਕੀ ਚੱਕਰ ਪਏ ਆ। ਆਜੋ ਵੀ ਦੇਖੀਏ ਗਾਂਹ ਦਾ ਮਾਹੌਲ, ਚੜ੍ਹਾਈਆਂ ਟਰਾਈਆਂ ਕੀ ਕਹਿੰਦੀਆਂ। ਬਾਂਹ ਹੀ ਦੁਖਣ ਲੱਗ ਜਾਂਦਾ, ਸਟੈਂਡ ਲੈਣਾ ਪੈਣਾ ਲੱਗਦਾ ਨਾਲ। 1645 ਕਿਲੋਮੀਟਰ ਰਹਿ ਗਿਆ ਭਾਈ ਕੰਨਿਆ ਕੁਮਾਰੀ।
ਮਿੱਤਰੋ, ਡੀਮਾਰਟ ਦੇ ਵਿੱਚ ਸਮਾਨ ਸਮੂਨ ਚੱਕ ਲਈਏ। ਮੈਂ ਕਿਹਾ ਬਿਸਕੁਟ, ਟੌਫੀਆਂ, ਪੀਨਟ ਬਟਰ ਤੇ ਦੁੱਧ ਚੱਕ ਲਿਆ ਤੇ ਦਲੀਆ ਦੁਲੀਆ ਦੇਖਦੇ ਮਿਲ ਜੇ ਤਾਂ ਆਪਾਂ ਨੂੰ ਕਿਤੇ ਬੜਾ ਵਧੀਆ, ਨਹੀਂ ਫਿਰ ਔਖਾ ਹੋ ਜਾਣਾ। ਬੁਟੇਨ ਗੈਸ ਇੱਥੇ ਮਿਲ ਲੈਣੀ, ਇਹਨਾਂ ਕੋਲੇ ਹੁੰਦੇ ਨਹੀਂ ਹੈਗੇ, ਉਹ ਬਾਹਰੋਂ ਬੂਹਰੋਂ ਕਿਤੇ ਲੱਭਦੇ ਆ, ਲੋਕੇਸ਼ਨ ਲਾ ਕੇ ਕਿਤੇ ਦੁਕਾਨ ਦਕੂਨਾਂ। ਬਾਕੀ ਦੇਖਦੇ ਆ ਕੀ ਚੱਕਣਾ ਹੋਰ ਇੱਥੋਂ। ਲਓ ਜੀ ਮਿੱਤਰੋ, ਸਮਾਨ ਚੱਕ ਲਿਆ ਤੇ ਲੱਦਦੇ ਹੁਣ ਟਰਾਲੀ ਨੂੰ। ਆ ਬਣਦੀ ਗੱਲ ਉਹ ਵੀ ਫਿਰ ਲਾਤਾ ਰੁਪਈਆ 1500 ਅੱਜ ਡੀ ਮਾਰਟ ਵਾਲਿਆਂ ਦੇ। ਦੁੱਧ ਚ ਹੈ ਨਹੀਂ ਜਮੀ, ਆਪਣੇ ਕੋਲੇ ਮੁੱਕਿਆ ਪਿਆ ਸੀਗਾ ਤੇ ਬੁਟੇਨ ਗੈਸ ਦੇ ਸਿਲੰਡਰ ਚੱਕਣੇ ਆਪਾਂ ਹੁਣ ਕਿਤੋਂ। ਉਹ ਲੋਕੇਸ਼ਨ ਲਾ ਕੇ ਲੱਭਦੇ ਆ ਵੀ ਨੇੜੇ ਤੇੜੇ ਮਿਲ ਜੂਗੀ ਕੋਈ ਨਾ ਕੋਈ ਤਾਂ। ਬਿਸਕੁਟ, ਚਾਕਲੇਟ ਆ, ਪੀਨਟ ਬਟਰ ਵਾਹਵਾ ਕੁਛ ਚੱਕ ਲਿਆ, ਟੌਫੀਆਂ ਟੂਫੀਆਂ ਚੱਕ ਲਈਆਂ। ਟੌਫੀਆਂ ਬਿਨਾਂ ਸਰਦਾ ਨਹੀਂ ਰਾਹ 'ਚ ਯਾਰ। ਦੇਖਦੇ ਆ ਫਿਰ ਬੁਟੇਨ ਗੈਸ ਦਾ ਹੱਲ ਕਰਕੇ ਕਿੱਥੋਂ ਹੁੰਦਾ ਉਹ। ਚੰਗਾ ਵੀ ਫਿਰ ਡੀ ਮਾਰਟ ਵਾਲਿਓ, ਚੱਲੀਏ ਹੁਣ ਤੁਹਾਡੇ ਕੋਲੋਂ ਫਤਿਹ ਬੁਲਾਈਏ, ਨਹੀਂ ਤੁਸੀਂ ਤਾਂ ਬੰਨ ਲੋਗੇ ਨਾਲ ਭਰਾਵੋ। ਹਲੇ ਤਾਂ ਅਸੀਂ ਬਹੁਤ ਦੂਰ ਜਾਣਾ ਹੈ ਤਾਂ 60 ਕਿਲੋਮੀਟਰ ਕੱਢੇ ਆ ਮਿੱਤਰੋ, 3 ਵੱਜ ਗਏ ਆ ਤੇ ਹੋਰ 20 ਕੁ ਕੱਢਾਂਗੇ, 80 ਕਿਤੇ ਪੈਂਡਾ ਨਿਬੇੜ ਦਾਂਗੇ ਅੱਜ ਦਾ। ਆ ਜਾਓ ਫਿਰ ਚੱਲੀਏ।
ਲਓ ਜੀ, 100 ਕਿਲੋਮੀਟਰ ਦਾ ਟੱਕ ਟਪਾਤਾ ਅੱਜ ਫੇਰ। 104 ਹੋ ਗਈ, ਚੱਲੇ ਵੀ 9:30 ਵਜੇ ਸੀਗੇ ਤੇ ਰਾਹ 'ਚ ਰੈਸਟ ਰੂਸਟ ਵੀ ਚੰਗੀ ਕਰ ਲਈ ਨਾਲੇ ਅੱਜ ਤਾਂ। ਸੋਹਣਾ ਸਫ਼ਰ ਖਿੱਚਿਆ ਅੱਜ ਫੇਰ ਬਾਬੇ ਦੀ ਕਿਰਪਾ ਨਾਲ। ਸਮਾਂ 5:40 ਦਾ ਹੋ ਗਿਆ ਤੇ ਇਸ ਤੋਂ ਪਹਿਲਾਂ ਵੀ ਜਿਹੜਾ ਸੂਰਜ ਆਪਾਂ ਨੂੰ ਦਿਖ ਰਿਹਾ ਥੱਲੇ ਹੋ ਜੇ, ਆਪਾਂ ਟਿਕਾਣਾ ਲੱਭੀਏ ਕੋਈ। ਲੈ ਆ ਯਾਰ, ਰੋਟੀਆਂ ਆਪਣੇ ਕੋਲ ਸਵੇਰ ਵਾਲੀਆਂ ਪਈਆਂ ਤੇ ਸਬਜ਼ੀ ਲੈਣੀ ਆਪਾਂ ਅੱਜ ਕੱਲੀ। ਕੋਈ ਢਾਬਾ ਢੂਬਾ ਮਿਲ ਜਾਵੇ ਬੜਾ ਵਧੀਆ, ਨਹੀਂ ਫਿਰ ਡੱਬਾ ਲੈ ਕੇ ਆਂਦਾ ਤੇ ਪੀਨਟ ਬਟਰ ਦਾ। ਪਹਿਲੇ ਤਾਂ ਨਹੀਂ ਖੋਲਾਂਗੇ, ਰੋਟੀਆਂ ਦੇ ਲਾ ਲਾ ਪੀਨਟ ਬਟਰ ਹੀ ਖਾਵਾਂਗੇ ਹੁਣ। ਜਿਹੜਾ 2000 ਲਾਇਆ ਉਹਦਾ ਮੁੱਲ ਤਾਂ ਮੋੜ ਲਈਏ, ਫੇਰ ਹੀ ਫਾਇਦਾ। ਸ਼ਾਮ ਦਾ ਸਮਾਂ ਠੰਡਾ ਹੋ ਗਿਆ ਮੌਸਮ ਹੁਣ ਤਾਂ, ਪਰ ਦੁਪਹਿਰੇ ਡਾਟ ਕਢਾ ਲਿਆ ਮੌਸਮ ਨੇ ਯਾਰ, ਬਹੁਤ ਗਰਮੀ ਸੀ। ਬੀਬੀ ਸਤਿ ਸ੍ਰੀ ਅਕਾਲ। ਬੀਬੀ ਜੀ ਜਰੀ ਔਖਾ ਔਖਾ ਜਿਹਾ ਵੇਖਦੀ, ਪਤਾ ਨਹੀਂ ਕੀ ਹੋ ਗਿਆ। ਆਜੋ ਮਿੱਤਰੋ, ਫਿਰ ਲੱਭ ਲਈਏ ਪਹਿਲਾਂ ਟਿਕਾਣਾ ਟਿਕੂਣਾ ਕੋਈ, ਫਿਰ ਤੁਹਾਨੂੰ ਮਿਲਦੇ ਆ ਸ਼ਾਮ ਨੂੰ। ਮਗਰ ਜਾਂਦੇ ਐਮਾਜ਼ੋਨ ਦੀ ਨਦੀ ਇੱਕ ਹੋਰ ਆ ਗਈ। ਚੰਗਾ ਜੀ, ਸਤਿ ਸ੍ਰੀ ਅਕਾਲ।
ਤੇ ਬਾਈ ਹੁਣੇ ਕਹਿੰਦੇ ਜੀ ਪ੍ਰਸ਼ਾਦਾ ਛਕਣਾ ਸਾਡੇ ਕੋਲੋਂ, ਮੈਂ ਕਿਹਾ ਠੀਕ ਹੈ ਜੀ, ਤੁਹਾਡੇ ਕੋਲੋਂ ਛਕ ਲਾਂਗੇ, ਸਿਰ ਮੱਥੇ ਆ। ਬਾਹਰ ਦਾ ਮਾਹੌਲ ਆ, ਜੈਂਟਸ ਬੰਦਿਆਂ ਦੇ ਪਾਸੇ ਆ। ਮੂੰਹ ਹੱਥ ਧੋ ਕੇ ਚੱਲਦੇ ਆ ਇੱਥੋਂ, ਫਿਰ ਦੇਖਦੇ ਰੋਟੀ ਦਾ ਸੀਨ ਕੀ ਬਣਦਾ। ਟੈਂਟ ਕੱਢ ਲਿਆ ਆਪਾਂ, ਤੁਹਾਨੂੰ ਦਿਖਾਵਾਂਗੇ ਟੈਂਟ ਵੀ ਲਾਇਆ ਹੋਇਆ। ਤੇ ਅੱਜ ਦੀ ਵਾਟ ਬਣ ਗਈ 100 ਕਿਲੋਮੀਟਰ, ਸੋਹਣਾ ਸਫ਼ਰ ਬਣ ਗਿਆ ਬਈ। ਆਸ ਵੀ ਹੈ ਨਹੀਂ ਸੀ ਵੀ 100 ਕੱਢ ਲਾਂਗੇ, ਪਰ ਬਾਬੇ ਦੀ ਕਿਰਪਾ ਨਾਲ ਸੋਹਣਾ ਨਿਬੇੜ ਲਿਆ, ਸੋਹਣਾ ਫਤਿਹ ਕਰ ਲਿਆ। ਸ਼ਾਮ ਦੇ ਟਾਈਮ ਚੰਗਾ ਸਾਈਕਲ ਖਿੱਚ ਲਿਆ ਤੇ ਸਰੀਰ ਦਾ ਮਾਸ ਵੀ ਆਪਾਂ ਸਾਰੇ ਖਿੱਚ ਲਿਆ। ਚਲੋ ਕੋਈ ਗੱਲ ਨਹੀਂ, ਖੈਰ ਮੰਡੇ ਆ ਕੇ 2 ਮਹੀਨੇ ਜਿੰਮ ਲਾ ਲਾਂਗੇ ਟਿਕਾ ਕੇ ਮਹੀਨਾ, ਹੋਰ ਕੀ ਕਰ ਸਕਦੇ ਹਾਂ। ਇੱਥੋਂ ਮਾੜਾ ਜਿਹਾ ਗੰਦਾ ਰਹਿ ਗਿਆ ਯਾ, ਹੁਣ ਠੀਕ ਆ। ਤੁਹਾਨੂੰ ਦਿਖਾਉਣਾ ਰੋਟੀ ਖਾ ਕੇ ਟੈਂਟ ਦਾ ਮਾਹੌਲ ਕੀ ਬਣਦਾ। ਸੋਹਣਾ ਸਫ਼ਰ ਨਿਬੜਿਆ, ਸੋਹਣੀ ਵਾਟ ਨਿਬੜੀ, ਸੋਹਣਾ ਸਫ਼ਰ ਰਿਹਾ ਅੱਜ ਦਾ। ਆ ਜਾਓ ਫਿਰ ਚੱਲੀਏ ਬਾਹਰਲੇ ਪਾਸੇ ਹੁਣ।
ਸਤਿ ਸ੍ਰੀ ਅਕਾਲ ਜੀ। ਸਮਾਂ ਹੋ ਗਿਆ 8:30 ਵਜੇ ਦਾ ਤੇ ਟੈਂਟ ਕੱਢ ਲਿਆ ਸੀ ਆਪਾਂ ਫਿਰ ਨਾਇਰਾ ਹੁਣਾਂ ਦੇ ਆ ਕੇ। ਸਵੇਰੇ ਆਪਾਂ ਮਹਾਰਾਸ਼ਟਰ ਨੂੰ ਫਤਿਹ ਬੁਲਾ ਕੇ ਤੇ ਤੇਲੰਗਾਨਾ ਦੇ ਵਿੱਚ ਐਂਟਰ ਕਰ ਜਾਂਗੇ। 70 ਕਿਲੋਮੀਟਰ ਦਾ ਕਹਿੰਦੇ ਬਾਰਡਰ ਆ ਵੀ, ਬਾਕੀ ਦੇਖਦੇ ਆ, ਕਹਿੰਦੇ ਵੀ ਕੋਹਰਾ ਬਹੁਤ ਪੈਂਦਾ ਇੱਥੇ। 10:30 11 ਵਜੇ ਕਹਿੰਦੇ ਦਿਨ ਸਾਫ਼ ਹੁੰਦਾ ਤੇ ਦੇਖਦੇ ਆ ਫਿਰ ਕੀ ਕਹਿੰਦਾ ਦਿਨ ਆਪਾਂ ਨੂੰ, ਕਿੰਨੇ ਕੁ ਵਜੇ ਤੁਰਦੇ ਆ। ਕਹਿਣ ਦੇ ਮੁਤਾਬਕ ਆ, ਬਾਕੀ ਚੱਲ ਕੇ ਪਤਾ ਲੱਗੂਗਾ ਸਵੇਰੇ। ਤੇ ਰੋਟੀ ਪਾਣੀ ਦਾ ਬਾਈ ਉਹਨਾਂ ਕੋਲ ਛਕੇ ਆ ਜਾ ਕੇ। ਮੈਂ ਕਿਹਾ ਚੱਲ ਫਤਿਹ ਬੁਲਾ ਦਈਏ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ, ਚੇਤਾ ਭੁੱਲ ਚੱਲਿਆ ਸੀ ਫਿਰ ਅੱਜ ਸਮਾਪਤੀ ਕਰਨਾ ਵੀਡੀਓ ਦਾ। ਆਸਾ ਤੁਹਾਨੂੰ ਜਿੰਨੀ ਕੁ ਬਣਾਈ ਵੀਡੀਓ ਠੀਕ ਠਾਕ ਜੀ ਲੱਗੀ ਹੋਊਗੀ, ਵਧੀਆ ਲੱਗੀ ਹੋਊਗੀ, ਕਿਉਂਕਿ ਸੇਮ ਜਿਹੇ ਰਾਹ, ਸੇਮ ਲੋਕੇਸ਼ਨ, ਆਹੀ ਕੁਛ ਆ ਬਈ ਇੱਥੇ। ਤੇ ਜੇ ਕੋਈ ਨਵੀਂ ਗੱਲ ਹੋਵੇ ਆਪਾਂ ਉਹੀ ਸਾਂਝੀ ਜੀ ਕਰਦੇ ਚੰਗੇ ਲੱਗਦੇ ਹੁਣ ਇੱਕ ਹੀ ਗੱਲਾਂ ਨੂੰ ਵਾਰੀ-ਵਾਰੀ ਰਿਪੀਟ ਤੇ ਰੱਖੀਏ, ਮੇਰੇ ਹਿਸਾਬ ਨਾਲ ਕੋਈ ਵਰਥੇਬਲ ਨਹੀਂ ਹੈਗੀਆਂ ਉਹ। ਸੋ ਕੱਲ ਨੂੰ ਤੇਲੰਗਾਨਾ 'ਚ ਵੜ ਜਾਂਗੇ। ਲੈਂਗੁਏਜ ਦਾ ਥੋੜਾ ਜਿਹਾ ਸਿਸਟਮ ਆਪਾਂ ਨੂੰ ਦੇਖਣਾ ਪੈਣਾ ਵੀ ਕੀ ਕਹਿੰਦਾ ਉੱਧਰਲਾ, ਬਾਕੀ ਰੱਬ ਜਾਣਦਾ ਵੀ ਕਿਵੇਂ ਮੈਨੇਜ ਕਰਨਾ। ਹੁਣ ਹਾਲੇ ਤਾਂ ਫਿਲਹਾਲ ਤਾਂ ਕੋਈ ਆਈਡੀਆ ਨਹੀਂ ਹੈਗਾ, ਵੀ ਕੱਲ ਨੂੰ ਜਾ ਕੇ ਉੱਥੇ ਫੇਰ ਹੀ ਦੇਖਾਂਗੇ ਵੀ ਕੀ ਸਿਸਟਮ ਆ ਭਾਈ। ਦੁੱਧ, ਦਲੀਆ, ਚਾਹ ਪੱਤੀ ਹੈਗੀ ਆ, ਮਾੜਾ ਮੋਟਾ ਸਮਾਨ ਜਿਹਾ ਚੱਕ ਲਿਆ ਆਪਾਂ ਕੱਲ ਅੱਜ ਤੇ ਲੰਘ ਜਾਣਗੇ ਸੌਖੇ ਦਿਨ, ਕਿਉਂਕਿ ਤੇਲੰਗਾਨਾ ਦੇ ਵਿੱਚ ਵੀ ਕਹੋ ਨਾ ਕਹੋ ਹਾਲੇ 1600 ਕਿਲੋਮੀਟਰ ਦੇ ਵਿੱਚ ਆਪਾਂ ਨੂੰ ਕਈ ਸਟੋਰ ਮਿਲ ਜਾਣੇ ਆ। ਬਾਕੀ ਨਹੀਂ ਦੇਖੀ ਚੱਲਾਂਗੇ ਕਿਵੇਂ ਕਿਵੇਂ ਰਾਹ ਵਿੱਚ ਜਿਵੇਂ ਸਿਸਟਮ ਬਣਦਾ ਹੈ ਨਾ ਆਪਣਾ, ਉਵੇਂ ਕਰੀ ਚੱਲਾਂਗੇ ਬਾਈ। ਤੇ ਹੁਣ ਇੱਥੇ ਸਮਾਪਤੀ ਕਰਦੇ ਆ ਵੀਡੀਓ ਦੀ, ਥੱਕੇ ਬਹੁਤ ਪਏ ਆ, ਹੁਣ ਬਲੌਗ ਐਡਿਟ ਕਰਨਾ ਤੇ ਪੈਣਾ। ਤੁਹਾਨੂੰ ਕੱਲ ਨੂੰ ਮਿਲਦੇ ਆ ਬਾਈ ਸਵੇਰੇ ਨਵੀਂ ਵੀਡੀਓ ਦੇ ਨਾਲ। 100 ਕਿਲੋਮੀਟਰ ਦਾ ਸਫ਼ਰ ਅੱਜ ਫੇਰ ਹੋ ਗਿਆ, 104 ਦਾ ਹੋ ਗਿਆ ਬਾਈ। ਚਾਹ ਨਹੀਂ ਪੀਤੀ ਹੈ ਤਾਂ ਨੀਂਦ ਆਉਂਦੀ ਹੈ, ਚਾਹ ਬਣਾਵਾਂਗੇ ਠਹਿਰ ਕੇ, ਹੁਣ ਪੈਣ ਲੱਗੇ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਤੁਹਾਨੂੰ ਕੱਲ ਨਵੀਂ ਵੀਡੀਓ ਦੇ ਵਿੱਚ। ਫਤਿਹ।